ਉਹ ਨਹੀਂ, ਉਹਨਾਂ ਲੋਕ ਖੋਲ ਲਿਆ।
ਚਾਬੀ ਨਾਲ ਲੋਕ ਖੋਲ ਗਏ।
ਉਹ ਵੇਖੋ ਭਾਈ, ਗੱਡੀ ਨਿਕਲੀ ਹੈ।
ਉਹ ਖੋਲਿਆ ਪਹਿਲੇ।
ਇੱਕ ਪਹਿਲਾਂ ਵਿੱਚ ਬਹਿ ਗਿਆ, ਇੱਕ ਇਹ ਬਹਿ ਗਿਆ, ਦੋ ਜਣੇ ਹੋ ਗਏ ਨਾ।
ਨਹੀਂ ਨਹੀਂ, ਇੱਕੋ ਹੀ।
ਥੱਲੇ ਕੋ ਤਾਲਾ।
ਤੇ ਜਵਾਈ ਚਾਵਾਂ ਨਾਲ ਸਹੁਰੇ ਘਰ ਆਇਆ ਸੀ, ਪਰ ਸਵੇਰੇ ਜਾਗਿਆ ਤਾਂ ਉਸ ਦੇ ਹੋਸ਼ ਉੱਡ ਗਏ। ਜਵਾਈ ਨੇ ਘਰ ਦੇ ਬਾਹਰ ਕਾਰ ਖੜੀ ਕੀਤੀ ਸੀ। ਜਦੋਂ ਉੱਠਿਆ ਤਾਂ ਨਾ ਘਰ ਦੇ ਬਾਹਰ ਕਾਰ ਸੀ ਅਤੇ ਨਾ ਹੀ ਕੋਈ ਕਾਰ ਦਾ ਨਾਮੋ ਨਿਸ਼ਾਨ। ਅੰਮ੍ਰਿਤਸਰ ਦੀ ਕਾਰ ਗੁਰਦਾਸਪੁਰ ਦੇ ਬਟਾਲਾ ਜਾ ਕੇ ਚੋਰੀ ਹੋ ਗਈ, ਜਿਸ ਦੀਆਂ ਕਿ ਕੁਝ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇੱਕ ਕਾਰ 'ਚ ਸਵਾਰ ਕੁਝ ਵਿਅਕਤੀ ਸ਼ਰੇਆਮ ਉਸ ਦੀ ਕਾਰ ਨੂੰ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ।
ਸ਼ੀਸ਼ਾ ਸ਼ੂਸ਼ਾ ਕੋਈ ਸਾਈਡ।
ਉਹ ਮੋਟਰਸਾਈਕਲ ਆ ਗਿਆ, ਉਹ ਪਰੇ ਹੋ ਗਿਆ। ਹੁਣ ਇੱਕ ਬੰਦਾ ਮਗਰੋਂ ਇਧਰੋਂ ਆਉਣਾ ਵਾ।
ਗੱਡੀ ਉਦਾਂ ਹੀ ਬੂਹਾ ਖੋਲਿਆ।
ਪੁਲਿਸ ਵਾਲੇ ਕਿਤੇ ਜਾਂਦੇ।
ਉੱਤੇ ਖੋਲਿਆ ਬੂਹਾ, ਉਹਨੇ ਕੁਛ ਨਹੀਂ ਕੀਤਾ, ਤੂੰ ਕੁਛ ਨਹੀਂ।
ਸ਼ੀਸ਼ੇ ਦੇ ਕਹਿੰਦੇ ਰਬੜ ਚੁੱਕ ਕੇ ਭੈਣ ਫਟਾਇਆ ਫੁਟਾਇਆ।
ਉਹ ਨਹੀਂ, ਉਹਨਾਂ ਲੋਕ ਖੋਲ ਲਿਆ।
ਚਾਬੀ ਨਾਲ ਲੋਕ ਖੋਲ ਗਏ।
ਉਹ ਵੇਖੋ ਭਾਈ, ਗੱਡੀ ਨਿਕਲੀ ਹੈ।
ਇਹ ਲੱਗਿਆ ਚੱਲਿਆ ਲੈ ਕੇ ਆਪਣੀ।
ਉਹ ਖੋਲਿਆ ਪਹਿਲੇ ਹੀ।
ਇੱਕ ਪਹਿਲਾਂ ਵਿੱਚ ਬਹਿ ਗਿਆ, ਇੱਕ ਇਹ ਬਹਿ ਗਿਆ, ਦੋ ਜਣੇ ਹੋ ਗਏ ਨਾ।
ਨਹੀਂ ਨਹੀਂ, ਇੱਕੋ ਹੀ।
ਥੱਲੇ ਕੋ ਤਾਲਾ ਤੂਲਾ ਮੇਰੇ ਹਿਸਾਬ ਨਾਲ ਕਰਨ ਡਿਆ ਨਾ ਭੈਣ ਦਾ।
ਤਾਲਾ ਕਰਨ ਦਿਆ।
ਆਹੋ, ਕਰਾ ਵੀ ਕਰਾ। ਹੁਣ ਉਹ ਇਹ ਨਿਕਲਾਉਣਾ, ਮੋਟਰਸਾਈਕਲ ਆ ਗਿਆ ਨਾ।
ਉਹ
ਐ ਗੱਡੀ ਦੀ ਤਾਕੀ ਖੋਲਦੀ ਆਵੇ।
ਉਹ ਭਾਈ, ਇਹ ਬੰਦੇ ਉਹ ਵੇਖੋ।
ਬੰਦਾ ਕੱਲਾ ਥੋੜੀ ਹੁੰਦਾ ਕੋਈ।
ਕੱਲਾ ਨਹੀਂ ਹੈਗਾ।
ਇਹ ਤਿੰਨ ਚਾਰ ਬੰਦੇ ਹੋਣੇ ਨੇ।
ਤਿੰਨ ਚਾਰ ਬੰਦੇ ਨੇ, ਕੱਲਾ ਨਹੀਂ ਹੈਗਾ ਬੰਦਾ।
ਉਹ ਗੱਡੀ ਦਾ ਸ਼ੀਸ਼ੇ ਦੀ ਗੱਡੀ ਦਾ ਬੂਹਾ ਖੁੱਲ੍ਹਾ ਹੀ ਰਹਿ ਗਿਆ।
ਆਹੋ।
ਬੰਦ ਨਹੀਂ ਕੀਤਾ।
ਉਹਨੇ ਫੇਰ ਵੜਨਾ ਨਾ।
ਹੋ ਗਿਆ।
ਉਹ ਚੱਲ ਗਿਆ ਹੁਣ ਉਹਨੇ।
ਚਾਬੀ ਚੁੱਕੀ ਨਾ ਲੱਗ ਗਈ ਗਾੜੀ ਅੱਗੇ।
ਉਹ ਹੁਣ ਗੱਡੀ
ਲੱਗ ਗਈ ਹੈ ਗੱਡੀ, ਹੋ ਗਈ ਸਟਾਰਟ।
ਲੈ, ਇਹ ਗੱਡੀ ਸਟਾਰਟ ਕਰ ਲਈ ਇਹਨੇ ਝੱਟ ਹੀ।
ਆਹੋ।
ਉਹ ਤੁਰ ਪਿਆ।
ਤੁਰ ਪਿਆ ਵੇਲਾ।
ਇਹ ਬਈ ਗੱਡੀ ਸਟਾਰਟ ਹੋ ਗਈ, ਉਹ ਘੁਮਾ ਲਿਆ ਉਹ ਤੇਰਾ।
ਇਹ ਹੈਗੀ ਆ 3:39 ਦੀ ਗੱਲ। 3:39 ਤੇ ਤੁਹਾਡੀ ਗੱਡੀ ਗਾਇਬ ਹੋ ਗਈ ਜੀ।
ਤੇ ਜੈਨ ਕਾਰ ਤੇ ਆਏ ਕੁਝ ਚੋਰਾਂ ਵੱਲੋਂ ਘਰ ਦੇ ਬਾਹਰ ਖੜੀ ਸ਼ੈਵਰਲੇ ਵੀਟ ਕਾਰ ਚੋਰੀ ਕਰ ਲਈ ਗਈ। ਕਾਰ ਮਾਲਕ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਅਤੇ ਆਪਣੀ ਪਤਨੀ ਨੂੰ ਆਪਣੇ ਸਹੁਰੇ ਘਰ ਛੱਡਣ ਲਈ ਬਟਾਲਾ ਆਇਆ ਸੀ, ਪਰ ਸਵੇਰੇ ਜਦੋਂ ਉਸ ਦੀ ਸੱਸ ਦੀ ਨਜ਼ਰ ਬਾਹਰ ਪਈ ਤਾਂ ਦੇਖਿਆ ਕਿ ਕਾਰ ਬਾਹਰ ਨਹੀਂ ਸੀ, ਜਿਸ ਤੋਂ ਬਾਅਦ ਨੇੜੇ ਦੇ ਸੀਸੀਟੀਵੀ ਫੁਟੇਜ ਚੈੱਕ ਕੀਤੀ ਗਈ ਤਾਂ ਪਤਾ ਲੱਗਿਆ ਕਿ ਰਾਤ 3:40 ਮਿੰਟ ਤੇ ਜੈਨ ਕਾਰ ਤੇ ਆਏ ਕੁਝ ਚੋਰ ਉਸ ਦੀ ਕਾਰ ਚੋਰੀ ਕਰਕੇ ਫਰਾਰ ਹੋ ਗਏ।
ਮਨਿੰਦਰ ਸਿੰਘ।
ਕੀ ਘਟਨਾ ਹੋਈ ਰਾਤੀ ਤੁਹਾਡੇ ਨਾਲ?
ਰਾਤੀ ਸਰ ਮੈਂ ਅੰਮ੍ਰਿਤਸਰ ਤੋਂ ਆਇਆ ਤੇ ਮੈਂ ਆਪਣੀ ਵਾਈਫ ਨੂੰ ਇੱਥੇ ਸਹੁਰੇ ਆਪਣੇ ਛੱਡਣ ਆਇਆ ਹਾਂ ਤੇ ਆਇਆ ਤੇ ਮੈਂ ਗੱਡੀ ਲਗਾ ਕੇ ਆਪਣਾ ਸਮਾਨ ਸਮੂਨ ਕੱਢ ਕੇ ਰਾਤੀ ਤੇ ਮੈਨੂੰ ਕਾਗਜ਼ਾਂ ਦਾ ਯਾਦ ਭੁੱਲ ਗਿਆ ਸੀ ਤੇ ਮੈਂ ਕਾਗਜ਼ ਰਾਤੀ ਜਾ ਕੇ ਰਾਤ ਨੂੰ ਲੈ ਕੇ ਆਇਆ ਕੋਈ 10:30 11 ਵਜੇ ਦੇ ਕਰੀਬ। ਮੈਂ ਕਿਹਾ ਚੱਲ ਕਾਗਜ਼ ਉੱਪਰ ਰੱਖ ਲੈਂਦੇ ਹਾਂ ਤੇ ਸਵੇਰੇ ਸਾਸੂ ਮਾਂ ਉੱਠੇ ਕੋਈ 5, 5:15 ਵਜੇ ਵਾਸ਼ਰੂਮ ਲਈ ਤੇ ਉਹ ਗਏ ਤੇ ਮੈਨੂੰ ਕਹਿ ਰਹੇ ਗੱਡੀ ਕਿੱਥੇ ਲਗਾਈ? ਮੈਂ ਕਿਹਾ ਗੱਡੀ ਤੇ ਮੰਮੀ ਸਾਹਮਣੇ। ਕਹਿੰਦੇ ਸਾਹਮਣੇ ਤਾਂ ਹੈ ਹੀ ਕੁਛ ਨਹੀਂ, ਤੂੰ ਜਾ ਕੇ ਦੇਖ ਕੇ ਆ। ਗੱਡੀ ਦੇਖੀ ਤੇ ਸਰ ਗੱਡੀ ਨਹੀਂ ਹੈਗੀ।
ਕਿਹੜੀ ਗੱਡੀ ਸੀ?
ਗੱਡੀ ਸਰ ਸ਼ੈਵਰਲੈਟ ਬੀਟ ਹੈਗੀ ਜੀ, 2016 ਮਾਡਲ, ਡੀਜ਼ਲ ਗੱਡੀ।
ਕਿੰਨੇ ਵਜੇ ਲਾਈ ਹੈ ਤੁਸੀਂ?
ਮੈਂ ਤੇ ਸਰ ਲਾਤੀ 7:15, 7:30 ਵਜੇ ਆਇਆ ਮੈਂ ਅੰਮ੍ਰਿਤਸਰੋਂ ਆ ਕੇ ਮੈਂ ਡਾਇਰੈਕਟ ਇੱਥੇ ਲਾਤੀ। ਸਮਾਨ ਸਮੂਨ ਕੱਢਿਆ, ਮੈਂ ਦੋ ਤਿੰਨ ਵਾਰੀ ਗਿਆ ਵਾਂ ਤੇ ਸਮਾਨ ਸਮੂਨ ਕੱਢਿਆ, ਮੈਂ ਸਮਾਨ ਕੱਢ ਕੇ ਲਿਆਇਆ।
ਗੱਡੀ ਦਾ ਨੰਬਰ ਕੀ?
PB 02 DA 7834।
Sir, ਕੋਈ ਸੀਸੀਟੀਵੀ ਉਹਦੀ ਵੀਡੀਓ ਕੋਈ ਦੇਖੀ ਹੋਈ?
ਸੀਸੀਟੀਵੀ ਸਰ ਮੈਂ ਕਢਾਈਆਂ, ਫੁਟੇਜ ਹੈਗੀਆਂ। ਜੈਨ ਦੇ ਵਿੱਚ ਆਏ ਨੇ, ਪਤਾ ਨਹੀਂ ਕਿੰਨੇ ਜਾਣੇ ਨੇ, ਜੈਨ ਦੇ ਵਿੱਚੋਂ ਨਿਕਲੇ ਆ, ਇੱਕ ਨੇ ਪਤਾ ਨਹੀਂ ਲੋਕ ਲੂਕ ਤੋੜਿਆ, ਕੀ ਕੀਤਾ, ਮੁੜ ਕੇ 10 ਮਿੰਟ ਵੀ ਨਹੀਂ ਲਾਏ ਹਾਰਡਲੀ ਤੇ ਗੱਡੀ ਲੈ ਗਏ। ਜੈਨ ਅੱਗੇ ਜਾ ਰਹੀ ਹੈ ਤੇ ਗੱਡੀ ਪਿੱਛੇ ਜਾ ਰਹੀ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਸਰ ਹੈਗੀ ਹੈ ਤਕਰੀਬਨ 3:30 ਤੋਂ 40 ਮਿੰਟ ਦੇ ਵਿੱਚ ਵਿੱਚ ਦੀ।
ਕੰਪਲੇਂਟ ਕੀਤੀ?
ਕੰਪਲੇਂਟ ਸਰ ਮੈਂ ਸਵੇਰੇ ਕੀਤੀ ਆ, 100 ਨੰਬਰ 'ਤੇ ਕਾਲ ਕੀਤਾ ਸੀ, ਮੁੜ ਕੇ ਮੈਨੂੰ ਫੋਨ ਆਇਆ ਸੀ ਉੱਧਰੋਂ ਥਾਣੇ ਤੋਂ ਅਤੇ ਉਹ ਲਿਖ ਕੇ ਵਗੈਰਾ ਲੈ ਕੇ ਗਏ ਸਾਰਾ ਡਾਟਾ।
ਤੇ ਪੀੜਤ ਨੇ ਕਾਰ ਚੋਰੀ ਦੀ ਸੂਚਨਾ ਪੁਲਿਸ ਕੰਟਰੋਲ ਰੂਮ ਨੂੰ ਦਿੱਤੀ, ਜਿਸ ਤੋਂ ਬਾਅਦ ਪੁਲਿਸ ਨੇ ਘਰ ਆ ਕੇ ਉਹਨਾਂ ਦੀ ਸ਼ਿਕਾਇਤ ਦਰਜ ਕੀਤੀ ਹੈ। ਬਟਾਲਾ ਵਿਖੇ ਕਾਰ ਚੋਰਾਂ ਵੱਲੋਂ ਲਗਾਤਾਰ ਕਾਰ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਬੀਤੇ ਦਿਨੀ ਵੀ ਰਾਤ ਦੇ ਕਰੀਬ 2 ਵਜੇ ਸ਼ਹਿਰ ਦੇ ਪੌਸ਼ ਇਲਾਕੇ ਵਿੱਚੋਂ ਇੱਕ ਕਾਰ ਚੋਰੀ ਕੀਤੀ ਗਈ ਸੀ, ਜਿਸ ਤੋਂ ਬਾਅਦ ਹੁਣ ਦੂਜੀ ਹੀ ਰਾਤ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.